ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਡੇ ਭਰਾ, ਤੁਹਾਡੇ ਨਿੱਕੇ ਵੀਰ ਆ ਗਏ ਆ ਵਲੋਗ ਲੈ ਕੇ ਫੇਰ। ਤੇ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਨੂੰ ਪਤਾ ਵਾ ਕਿ ਵਲੋਗ ਸਾਡਾ ਲੇਟ ਹੁੰਦਾ ਵਾ। ਲੇਟ ਪਾਉਣ ਦਾ ਕਾਰਨ ਇਹ ਆ, ਅੱਜ ਪਤਾ ਨਹੀਂ ਜ਼ਬਾਨ ਕਿੱਧਰ ਨੂੰ ਜਾਣ ਡਈ, ਕਾਰਨ ਇਹ ਆ ਕਿ ਆਪਾਂ ਕਿਤੇ ਜਾਂਦੇ ਨਹੀਂ ਆ, ਘੱਟ ਵੱਧ ਹੀ ਨਿਕਲਦੇ ਆ ਤੇ ਫਿਰ ਘਰੇ ਬੰਦਾ ਕੀ ਵਲੋਗ ਪਾਈ ਜਾਵੇ। ਪਰ ਹੁਣ ਕੋਸ਼ਿਸ਼ ਕਰਿਆ ਕਰਾਂਗੇ ਕਿ ਵਲੋਗ ਪਾਇਆ ਕਰਾਂਗੇ ਆਪਾਂ। ਤੇ ਬਾਕੀ ਅੱਜ ਮੌਸਮ ਵੀ ਥੋੜਾ ਅੱਗੇ ਨਾਲੋਂ ਠੰਡਾ ਤਾਂ ਨਹੀਂ ਕਹਿ ਲਓ, ਪਰ ਮੀਂਹ ਮੂੰਹ ਪਿਆ ਵਾ ਤੇ ਹੁਮਸ ਲੱਗ ਗਈ ਆ, ਫਿਰ ਗਰਮੀ ਹੈਗੀ ਆ। ਤੇ ਮਤਲਬ ਮੀਂਹ ਪੈ ਕੇ ਵੀ ਯਾਰ ਹੁਮਸ ਜਿਹੀ ਲੱਗ ਜਾਂਦੀ ਆ ਤੇ ਨਾ ਬੰਦਾ ਕਿਤੇ ਜਾਣ ਆਉਣ ਜੋਗਾ ਰਹਿੰਦਾ, ਕਿਉਂਕਿ ਤਿਲਕਣ ਬਹੁਤ ਜ਼ਿਆਦਾ ਹੋ ਜਾਂਦੀ ਆ। ਤੇ ਫਿਰ 2-3 ਦਿਨ ਹੋ ਗਏ ਅੱਗੇ ਆਪਾਂ ਘਰੇ ਕੈਦ ਹੀ ਆ ਇੱਕ ਹਿਸਾਬ ਦਾ, ਸਾਨੂੰ ਅਜੇ ਘਰ ਕੈਦ ਹੀ ਲੱਗਦਾ ਵਾ। ਤੇ ਥੋੜਾ ਬਹੁਤਾ ਘੁੰਮਣ ਫਿਰਨ ਕਦੀ ਕਦੀ ਚੱਲ ਜਾਈਦਾ ਵਾ ਤੇ ਉਹਦੇ ਵਿੱਚ ਇੰਜੋਇਮੈਂਟ ਕਰ ਲਈਦਾ। ਘੁੰਮਣ ਫਿਰਨ ਵੀ ਕਿੱਥੇ ਜਾਣਾ ਹੁੰਦਾ, ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕ ਲਈਦਾ ਵਾ, ਸਭ ਤੋਂ ਵੱਡੀ ਗੱਲ। ਤੇ ਬਾਕੀ ਫਿਜ਼ੀਓਥੈਰੇਪੀ ਵਾਲਾ ਵੀਰ ਵੀ ਹੁਣ ਆਉਂਦਾ ਵਾ ਤੇ ਉਹ ਕਹਿੰਦੇ ਆ ਕਿ ਤੁਸੀਂ ਮਿਹਨਤ ਜਿਹੜੀ ਮੈਂ ਕਰਾ ਕੇ ਜਾਂਦਾ ਕੱਲੀ ਉਹ ਨਹੀਂ ਕਾਫੀ ਹੈਗੀ, ਤੁਸੀਂ ਆਪ ਵੀ ਘਰੇ ਵੀ ਮਿਹਨਤ ਕਰਿਆ ਕਰੋ। ਤੇ ਘਰੇ ਮਿਹਨਤ ਪਾਪਾ ਕੋਲੋਂ ਕਰਾਈ ਨਹੀਂ ਜਾਂਦੀ, ਪਾਪਾ ਹੁਣ ਐਕਸਰਸਾਈਜ਼ ਕਰਾਉਣ ਵੀ ਜੇ ਉਹ ਤੁਹਾਨੂੰ ਪਤਾ ਵਾ। ਤੇ ਪਾਪਾ ਦੇ ਵਿਚਾਰੇ ਆਪ ਪੱਠਿਆਂ 'ਚ ਜਾਂ ਪੈਲੀ ਬੰਨੇ 'ਚ ਥੋੜਾ ਬਹੁਤਾ ਕੰਮ ਆ, ਉਹ ਮਸਾਂ ਹੁੰਦਾ ਵਾ ਇਕੱਲੇ ਬੰਦੇ ਕੋਲ। ਤੇ ਹੁਣ ਫੇਰ ਪਾਪਾ ਡਏ ਆ ਬਾਹਰ ਮੀਂਹ 'ਚ ਹੀ ਕੰਮ ਕਰਨ, ਤੇ ਉਹ ਆਣ ਕੇ ਫਿਰ ਉਸੇ ਵੇਲੇ ਲੰਮੇ ਪੈ ਜਾਂਦੇ, ਕਿਉਂਕਿ ਸਰੀਰ ਥੱਕਿਆ ਹੁੰਦਾ ਵਾ, ਕਿੰਨੀ ਕੁ ਵਾਰੀ ਬੰਦਾ ਹੈਂਡਲ ਕਰੇ, ਇਹਨੂੰ ਵੀ ਚੁੱਕਣਾ ਚੁੱਕਣਾ ਪੈਂਦਾ, ਫਿਰ ਔਖਾ ਹੋ ਜਾਂਦਾ ਵਾ। ਆਹ ਵੇਖੋ ਪਾਪਾ ਪੱਠੇ ਖਾਣ ਡਏ ਆ। ਤੇ ਏਦਾਂ ਹੀ ਬਸ ਕੰਮ ਚੱਲਦਾ ਰਹਿੰਦਾ ਵਾ ਪਾਪਾ ਦਾ ਵੀ। ਚਲੋ ਪਾਪਾ ਨੇ ਵੀ ਆਪਣਾ ਵੇਖਣਾ ਹੀ ਆ ਹਨਾ ਥੋੜਾ ਬਹੁਤਾ, ਕਿ ਕਿੱਥੋਂ ਕਮਾਈ ਆਉਣੀ ਆ। ਸਾਰਾ ਦਿਨ ਸਾਡੇ ਤੇ ਤਾਂ ਨਹੀਂ ਰਹਿ ਸਕਦੇ, ਸਾਨੂੰ ਹੈਂਡਲ ਕਰਦੇ ਨਹੀਂ ਰਹਿ ਸਕਦੇ। ਉਹਨਾਂ ਇਨਕਮ ਦਾ ਵੀ ਆਪਣਾ ਵੇਖਣਾ ਵਾ ਕਿ ਕਿੱਦਾਂ ਮੈਂ ਮਤਲਬ ਆਪਣੇ ਪੈਸੇ ਕਰ ਸਕਦਾ ਵਾ, ਫਿਰ ਸਾਡਾ ਇਲਾਜ ਦਾ ਵੀ ਖਰਚਾ ਹੁੰਦਾ ਵਾ। ਤੇ ਬਾਕੀ ਮੰਮਾ ਸਕੂਲੇ ਜਾਂਦੇ, ਮੰਮਾ ਨੂੰ ਆਪਣਾ ਕੰਮ ਪੈਂਦਾ ਸਕੂਲ ਦਾ ਬੜਾ, ਤੇ ਮੰਮਾ ਦਾ ਵੀ ਸਾਰੀ ਦਿਹਾੜੀ ਟਾਈਮ ਨਹੀਂ ਲੱਗਦਾ। ਤੇ ਬਾਕੀ ਹੋਰ ਆ ਗਈ ਤ੍ਰਿਪਤ ਦੀ ਗੱਲ, ਤੁਹਾਨੂੰ ਦੱਸਣੀ ਤ੍ਰਿਪਤ ਬਾਰੇ। ਤ੍ਰਿਪਤ 2-3 ਦਿਨ ਹੋ ਗਏ ਆ, ਥੋੜਾ ਜਿਹਾ ਸੈਡ ਸੈਡ ਜਿਹਾ ਰਹਿਣ ਡਿਆ ਵਾ, ਕਿਉਂਕਿ ਇਹਦੇ ਹੁੰਦੀ ਗੋਡੇ ਪੀੜ। ਗੋਡੇ ਪੀੜ ਦਾ ਫਿਰ ਇਹ ਸੋਚਣ ਡਿਆ ਪੈਂਦਾ, ਵੱਡੀਆਂ ਸੋਚਾਂ ਬੜੀਆਂ ਸੋਚਦਾ ਏ ਕਿ ਗਾਂਹ ਜਾ ਕੇ ਕਿੱਦਾਂ ਮੈਂ ਤੁਰੂੰਗਾ, ਕਿੱਦਾਂ ਮੇਰੇ ਮਾਂ ਪਿਓ ਹੈਂਡਲ ਕਰਨਗੇ। ਇਹ ਇਹੋ ਜਿਹੀਆਂ ਟੈਨਸ਼ਨ ਬੜੀਆਂ ਲੈਂਦਾ ਤੇ ਇਹਨੂੰ ਸਮਝਾਈਦਾ ਵਾ ਕਿ ਬਾਬਾ ਦੀਪ ਸਿੰਘ ਜੀ ਬੈਠੇ ਆ, ਉਹਨਾਂ ਅਜੇ ਸਿਰ ਤੇ ਹੱਥ ਰੱਖਿਆ ਵਾ ਤੇ ਮਾਲਕ ਨੇ ਕੋਈ ਨਹੀਂ ਕਰ ਦੇਣੀ ਕਿਰਪਾ। ਉਹ ਚਾਹੁਣ ਤੇ ਤੈਨੂੰ ਹੁਣੇ ਹੀ ਮਤਲਬ ਤੋਰ ਸਕਣ। ਉਹਨਾਂ ਦੀ ਰਜ਼ਾ 'ਚ ਸਾਨੂੰ ਰਹਿਣਾ ਚਾਹੀਦਾ, ਐਵੇਂ ਫਾਲਤੂ ਦੀਆਂ ਟੈਨਸ਼ਨਾਂ ਨਹੀਂ ਲੈਣੀਆਂ ਚਾਹੀਦੀਆਂ। ਮਾਲਕ ਨੇ ਵਧੀਆ ਹੀ ਸੋਚਿਆ ਸਾਡੇ ਲਈ। ਤੇ ਹੁਣ ਟੈਨਸ਼ਨ ਨਾ ਲਿਆ ਕਰ ਮੇਰਾ ਵੀਰ ਜ਼ਿਆਦਾ। ਬੋਲ ਪਾ ਕੁਛ, ਚੁੱਪ ਹੀ ਬੈਠਾ।
ਬੋਲਣਾ ਕੀ?
ਬੋਲਣਾ ਕੀ ਆ? ਬੋਲ ਜੋ ਬੋਲਣਾ ਵਾ, ਆਪਣੇ ਮਤਲਬ ਥੋੜ੍ਹੀਆਂ ਗੱਲਾਂ ਬਾਤਾਂ ਸਾਂਝੀਆਂ ਕਰ ਆਪਣੀਆਂ ਵੀ, ਕੀ ਤੈਨੂੰ ਟੈਨਸ਼ਨ ਹੁੰਦੀ, ਕੀ ਨਹੀਂ।
ਟੈਨਸ਼ਨ ਕਾਹਦੀ ਯਾਰ, ਮੈਨੂੰ ਇਹੋ ਟੈਨਸ਼ਨ ਹੁੰਦੀ ਜਦੋਂ ਗੋਡੇ ਪੀੜ ਹੁੰਦੇ ਆ ਨਾ, ਫਿਰ ਮੇਰਾ ਯਾਨੀ ਕਿ ਪੂਰਾ ਇੱਕ ਹਿਸਾਬ ਦੀ ਜਿੱਦਾਂ ਬਹੁਤ ਹੀ ਜ਼ਿਆਦਾ ਦਰਦ ਹੁੰਦੀ ਗੋਡਿਆਂ ਤੇ। ਤੇ ਮੈਂ ਫਿਰ ਇਹੋ ਸੋਚਦਾ ਵੀ ਅਜੇ ਹੁਣੇ ਨਹੀਂ ਮੇਰੇ ਕੋਲ ਤੁਰਿਆ ਜਾਂਦਾ ਤੇ ਗਾਂਹ ਗਾਂਹ ਕਿੱਦਾਂ ਕਰਾਂਗੇ। ਤੇ ਮੈਨੂੰ ਮੰਮਾ ਪਾਪਾ ਦਾ ਵੀ ਵੇਖ ਕੇ ਥੋੜ੍ਹਾ ਜਿਹਾ ਆਉਂਦਾ ਵਾ ਵੀ ਹੁਣ ਆਪਾਂ ਵੀ ਗਾਂਹ ਗਾਂਹ ਵੱਡੇ ਹੋਣ ਡੇ ਆ ਤੇ
ਇਹ ਟੈਨਸ਼ਨਾਂ ਤੈਨੂੰ ਆਪ ਨਹੀਂ ਲੈਣੀਆਂ ਚਾਹੀਦੀਆਂ। ਟੈਨਸ਼ਨਾਂ ਲੈ ਕੇ ਬੰਦਾ ਜਾਂਦਾ ਡਿਪਰੈਸ਼ਨ 'ਚ। ਇਹ ਟੈਨਸ਼ਨਾਂ ਤੈਨੂੰ ਮਾਲਕ ਤੇ ਛੱਡਣੀਆਂ ਚਾਹੀਦੀਆਂ, ਬਾਬਾ ਦੀਪ ਸਿੰਘ ਤੇ। ਉਹਨੇ ਸੋਚਿਆ ਤੈਨੂੰ ਪੈਦਾ ਘਲਾਇਆ ਨਾ ਇਸ ਦੁਨੀਆ ਤੇ, ਉਹਨੇ ਕੁਛ ਸੋਚ ਕੇ ਘਲਾਇਆ ਹੋਊਗਾ। ਤੇ ਆਪ ਟੈਨਸ਼ਨ ਨਹੀਂ ਲੈਣੀ ਚਾਹੀਦੀ, ਆਪ ਬੰਦਾ ਮਾੜਾ ਮੋਟਾ ਘੁੰਮ ਫਿਰ ਲਵੇ, ਤੁਰ ਫਿਰ ਲਵੇ, ਮਾਈਂਡ ਥੋੜ੍ਹਾ ਜਿਹਾ ਹੁੰਦਾ ਵਾ, ਸਹੀ ਹੁੰਦਾ ਵਾ। ਬਾਕੀ ਮਿੱਤਰੋ, ਤੁਹਾਨੂੰ ਪਤਾ ਗੱਡੀ ਦਾ ਵੀ ਔਖਾ ਹੋ ਜਾਂਦਾ, ਫਿਰ ਆਪਾਂ ਮਤਲਬ ਬਾਰ-ਬਾਰ ਘੁੰਮਣ ਫਿਰਨ ਵੀ ਨਹੀਂ ਜਾ ਸਕਦੇ ਕਿਤੇ। ਤੇ ਥੋੜ੍ਹਾ ਬਹੁਤਾ ਓਦਾਂ ਸਕੂਟਰੀ ਸਕਾਟਰੀ ਤੇ ਬਾਹਰ ਨਿਕਲਣਾ ਚਾਲੂ ਕਰ, ਹੁਣ ਲੱਤਾਂ ਮੋੜਨ ਦੀ ਕੋਸ਼ਿਸ਼ ਕਰ ਤੇ ਥੋੜ੍ਹਾ ਬਹੁਤਾ ਸਕੂਟਰੀ ਤੇ ਬਾਹਰ ਨਿਕਲਣਾ ਚਾਲੂ ਕਰ। ਚੁੱਪ ਹੀ ਬੈਠਾ ਵਾਂ, ਬੋਲ ਪਿਆ ਕਰ ਕੁਛ। ਤੇ ਬਾਕੀ ਆਪਣੇ ਵੱਲੋਂ ਤੇ ਮਿਹਨਤ ਵਿਚਾਰਾ ਪੂਰੀ ਡਿਆ ਕਰਨ। ਆਹ ਵੇਖੋ, ਵਾਕਰ ਵੀ ਇਹਦਾ ਆ ਪਿਆ ਵਾ, ਵਾਕਰ ਨਿੱਕਾ ਵਾ ਤੇ ਇਹ ਹੋ ਜਾਂਦਾ ਬੈਂਡ, ਇਹਦਾ ਸਰੀਰ ਹੁਣ ਲੰਬਾ ਵਾ। ਤੇ ਹੁਣ ਤੁਰਨ ਡਿਆ, ਬਾਰ ਬਾਰ ਗੇੜੇ ਤੁਰਨ ਡਿਆ ਵਾ, ਆਪਣੀ ਮਿਹਨਤ ਡਿਆ ਕਰਨ। ਚਲੋ ਮਾਲਕ ਮਿਹਨਤ ਨੂੰ ਹੀ ਰੰਗ ਲਿਆ ਦੇ, ਹਨਾ। ਤੇ ਬਾਕੀ ਚਲੋ ਆਪਣੇ ਜਿੰਨਾ ਹੋ ਸਕਦਾ ਨਾ ਉਹ ਡਿਆ ਆਪਣਾ ਕਰਨ। ਹੁਣ ਆਪਾਂ ਇਹਨੂੰ ਵਾਕਰ ਲਿਆ ਕੇ ਦੇਣੇ, ਇਹਨੂੰ ਵਾਕਰ ਵੀ ਲਿਆ ਕੇ ਦੇਣਾ ਪੈਣਾ ਵੱਡਾ, ਤਾਂ ਜੋ ਇਹ ਬੈਂਡ ਹੋ ਕੇ ਨਾ ਤੁਰੇ। ਵਾਕਰ ਨਿੱਕਾ, ਇਹਦੀਆਂ ਲੱਤਾਂ ਬੈਂਡ ਹੋ ਜਾਂਦੀਆਂ ਵਾ। ਤੇ ਬਾਕੀ ਹੋਰ ਤੁਸੀਂ ਸੁਣਾਓ, ਤੁਹਾਡੇ ਮੌਸਮ ਕਿੱਦਾਂ ਇੱਥੇ? ਬਾਕੀ ਜਿਹੜਾ ਜਿਹੜਾ ਸਾਡੀ ਵੀਡੀਓ ਵੇਖਣ ਡਿਆ ਨਾ, ਆਪਣੀ ਲੋਕੇਸ਼ਨ ਜ਼ਰੂਰ ਦੱਸਿਓ ਵੀ ਕਿੱਥੋਂ ਕਿੱਥੋਂ ਵੇਖਣ ਡੇ ਜੇ ਵੀਡੀਓ ਤੇ ਮੌਸਮ ਕਿੱਦਾਂ ਦਾ ਵਾ, ਵੀ ਕਿੱਦਾਂ ਕਿੱਦਾਂ ਦਾ ਮੌਸਮ ਆ। ਤੇ ਇੱਥੇ ਤੇ ਹੁਮਸ ਲੱਗੀ ਆ। ਤੇ ਬਾਕੀ ਤੁਹਾਡੇ ਸਾਰਿਆਂ ਦੇ ਆਪਾਂ ਕਮੈਂਟ ਪੜ੍ਹੀਦੇ ਆ YouTube ਤੇ ਵੀ, Instagram ਤੇ ਵੀ, ਤੇ ਇਸ ਲਈ ਵਧੀਆ ਵਧੀਆ ਕਮੈਂਟ ਕਰਿਆ ਕਰੋ। ਇਹ ਨਾ ਸੋਚਿਓ ਵੀ ਤੁਹਾਡਾ ਕਮੈਂਟ ਦਾ ਰਿਪਲਾਈ ਨਹੀਂ ਆਉਂਦਾ ਤੇ ਖਰੇ ਕਮੈਂਟ ਨਹੀਂ ਪੜ੍ਹਦੇ। ਕਮੈਂਟ ਆਪਾਂ ਸਾਰਿਆਂ ਦਾ ਹੀ ਰੀਡ ਕਰੀਦਾ ਵਾ, ਕਦੀ ਕਦੀ ਟਾਈਮ ਘੱਟ ਹੋਣ ਕਰਕੇ ਰਿਪਲਾਈ ਨਹੀਂ ਹੁੰਦਾ। ਤੁਹਾਨੂੰ ਪਤਾ ਫਿਰ ਐਕਸਰਸਾਈਜ਼ ਵੀ ਕਰਨੀ ਹੁੰਦੀ, ਮੰਮਾ ਪਾਪਾ ਆਪਣੇ ਕੰਮ 'ਚ ਬਿਜ਼ੀ ਹੁੰਦੇ ਆ, ਫਿਰ ਸਾਨੂੰ ਐਕਸਰਸਾਈਜ਼ ਕਰਨੀ ਪੈਂਦੀ ਆ, ਤੇ ਇਸ ਕਰਕੇ ਵਿੱਚੋਂ ਕਈ ਵਾਰ ਟਾਈਮ ਨਹੀਂ ਨਿਕਲਦਾ। ਤੇ ਬਾਕੀ ਆਪਾਂ ਸਾਰਿਆਂ ਦੇ ਕਮੈਂਟ ਪੜ੍ਹਦੇ ਆ ਤੇ ਜਿਹੜਾ ਵਧੀਆ ਲੱਗੇ ਉਹਦਾ ਰਿਪਲਾਈ ਵੀ ਕਰਦੇ ਆ। ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਸਾਨੂੰ।
ਤੇ ਬਾਕੀ ਅੱਜ ਦਾ ਵਲੋਗ ਇੱਥੋਂ ਤੀਕ ਹੀ। ਜੇ ਵਧੀਆ ਲੱਗਾ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ subscribe. ਬਾਕੀ ਸਾਰੇ ਮੇਰੇ ਵੀਰ ਭਰਾ ਭੈਣਾਂ ਇਹਦੇ ਲਈ ਅਰਦਾਸਾਂ ਕਰਿਓ, ਇਹ ਕਈ ਯਾਰ ਛੇਤੀ ਆਪਣਾ ਦਿਲ ਛੱਡ ਸਕਦਾ ਵਾ। ਤੇ ਬਾਕੀ ਸਾਨੂੰ ਜਿੱਥੇ ਰੱਖਿਆ ਨਾ ਮਾਲਕ ਨੇ, ਬੜਾ ਵਧੀਆ ਰੱਖਿਆ। ਬਾਬੇ ਦੀਪ ਸਿੰਘ ਨੂੰ ਯਾਦ ਕਰਨਾ ਚਾਹੀਦਾ ਸਾਨੂੰ ਹਮੇਸ਼ਾ ਲਈ, ਕਿਉਂਕਿ ਸਾਰਾ ਕੁਝ ਤੇ ਸਾਨੂੰ ਵਧੀਆ ਦਿੱਤਾ। ਕਈ ਵੀਰ ਹੁਣ ਦਿਮਾਗ ਤੋਂ ਨਹੀਂ ਸਹੀ ਹੁੰਦੇ, ਕਈ ਵੀਰ ਬੋਲ ਨਹੀਂ ਸਕਦੇ, ਕਈਆਂ ਦੀਆਂ ਬਾਹਾਂ ਨਹੀਂ ਹੁੰਦੀਆਂ, ਲੱਤਾਂ ਵੀ ਨਹੀਂ ਹੁੰਦੀਆਂ, ਕਈ ਤੇ ਅੱਖਾਂ ਤੋਂ ਬਲਾਈਂਡ ਹੁੰਦੇ, ਉਹਨਾਂ ਦੇ ਵੇਖ, ਤੈਨੂੰ ਸਾਰਾ ਕੁਝ ਦਿਖਦਾ ਸਹੀ ਆ, ਕਲਰ ਦਿਖਦੇ ਆ, ਸਾਰਾ ਕੁਝ ਦਿਖਦਾ ਵਾ। ਆ ਬਸ ਲੱਤਾਂ ਦੀ ਆ ਮਾੜੀ ਜਿਹੀ ਪ੍ਰੋਬਲਮ, ਉਹ ਵੀ ਬਾਬਾ ਦੀਪ ਸਿੰਘ ਜੀ ਚਾਹੁਣਗੇ ਤੇ ਉਹ ਵੀ ਕਰ ਦੇਣਗੇ। ਸਾਰੀ ਉਹਨਾਂ ਦੀ ਰਜ਼ਾ 'ਚ ਰਹਿਣਾ ਪੈਂਦਾ। ਏਦਾਂ ਬੰਦਾ ਕਵੇ ਨਾ ਵੀ ਜੋ ਆਪਾਂ ਚਾਹੀਏ ਉਹ ਹੋ ਜੇ, ਫਿਰ ਤੇ ਦੁਨੀਆ ਹੀ ਪਲਟ ਜੇ। ਤੇ ਬਾਕੀ ਉਹਦੇ ਮਾਲਕ ਦੇ ਭਾਣੇ 'ਚ ਸਾਨੂੰ ਰਹਿਣਾ ਚਾਹੀਦਾ ਵਾ। ਉਹਨੇ ਮਾਲਕ ਨੇ ਜਦੋਂ ਚਾਹਿਆ ਉਹ ਕਰ ਦੂਗਾ, ਠੀਕ ਹੈ। ਤੇ ਬਾਕੀ ਕੋਈ ਐਡਾ ਵੱਡਾ ਕੰਮ ਨਹੀਂ ਹੈਗਾ ਵੀ ਜਿੱਡੀ ਤੂੰ ਟੈਨਸ਼ਨ ਲਈ ਜਾਂਦਾ ਹੁੰਦਾ ਵਾ। ਇਹ ਪੀੜਾਂ ਪੂੜਾਂ ਤੇ ਸਾਰੀਆਂ ਮਾਲਕ ਨੂੰ ਇੱਕ ਨਜ਼ਰ ਪੈਣ ਵਾਲੀ, ਮਿਹਰ ਭਰੀ ਨਜ਼ਰ ਪੈਣ ਵਾਲੀ ਇਹਦੀ ਗੱਲ ਆ, ਉਹਨੇ ਕਰ ਦੇਣਾ ਸਾਰਾ ਸੈੱਟ। ਤੇ ਬਾਕੀ ਸਾਰੇ ਇਹਦੇ ਲਈ ਅਰਦਾਸ ਕਰਿਓ ਵੀ ਇਹ ਟੈਨਸ਼ਨ ਨਾ ਲਵੇ। ਤੇ ਜੇ ਸਾਡਾ ਵਲੋਗ ਵਧੀਆ ਲੱਗਦਾ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ subscribe. Thank you ਸਾਰਿਆਂ ਦਾ ਵੀਡੀਓ ਵੇਖਣ ਲਈ, ਧੰਨਵਾਦ।